ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਸੇਲ ਲਈ ਲੈ ਕੇ ਆਏ ਜੀ। ਪੰਜ ਤਾਂ ਬਈ ਗਾਵਾਂ ਨੇ, ਤਿੰਨ ਤਾਜ਼ੀਆਂ ਸੂਈਆਂ ਨੇ, ਦੋ ਗੱਭਣਾਂ ਨੇ ਬਈ ਤੇ ਇੱਕ ਹੀਪਰ ਵੈੜ ਆ ਬਈ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਨੇ ਆਪਾਂ ਬਾਈ ਤੋਂ ਡਿਟੇਲ। ਐਂਡ ਤੇ ਵੱਛੀ ਆ ਬਾਈ, ਟੌਪ ਕਲਾਸ ਦੀ ਵੱਛੀ ਆ, ਸਾਰੀ ਡਿਟੇਲ ਬਾਈ ਤੋਂ ਕਰਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ ਠੀਕ ਹੋ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਡਾਕਟਰ ਬਹੁਤ ਚੰਗਾ ਚੱਲਦਾ।
ਹੂੰ ਪਹਿਲਾਂ ਫੋਨ ਲਾ ਦਿੰਦੇ ਹੋ, ਆਜੋ ਵੀਡੀਓ ਪਾ ਦਈਏ, ਉਦੋਂ ਨੂੰ ਮਾਲ ਵੇਚ ਦਿੰਦੇ।
ਬਾਕੀ ਡਾਕਟਰ ਜਾਂ ਬੰਦੇ ਉਦੋਂ ਨਾ ਪਹਿਲਾਂ ਆਊ ਕੇ ਬਹਿ ਜਾਂਦੇ, ਲੈ ਜਾਂਦੇ। ਹੁਣ ਤੈਨੂੰ ਪਰਸੋਂ ਹੀ ਫੋਨ ਲਾਇਆ, ਉਦੋਂ ਨੂੰ ਜਦੋਂ ਪਿੰਡ ਆਇਆ ਸੋਨੀ ਬਾਹਰ ਵੇਗੀ।
ਹੂੰ
ਅੱਜ ਵੀ ਡਾਕਟਰ ਹੁਣ ਬੰਦੇ ਨਾ ਫੋਨ ਇੰਨੇ ਕੁ ਲਾਈ ਜਾਂਦੇ, ਆਪਾਂ ਫੋਨ ਤੇ ਮੰਨ ਲੈ ਨੂੰ ਦੱਸਦੀ ਨਹੀਂ ਫਿਰ ਆ ਗਈਆਂ।
ਸਹੀ ਆ। ਉਹਦੇ
ਵੀਡੀਓ ਪਾਉਣ ਤੋਂ ਪਹਿਲਾਂ ਵਿਕਣ ਨੂੰ ਤਿਆਰ ਆ ਪਸ਼ੂ ਆਪਣੇ।
ਉਹਦੇ ਵੀ ਖਾਲੂ ਵੀ ਮੁੜ ਗਏ।
ਹਾਂ ਹਾਂ, ਉਹਦੇ ਵੀ ਡਾਕਟਰ ਫਿਰ ਨਾ ਪਸ਼ੂ ਵਿਕ ਜਾਂਦਾ ਯਾਰ।
ਵੇਚ ਜਾਂਦਾ।
ਬਾਕੀ ਡਾਕਟਰ ਐ ਹੁੰਦਾ ਆਪਣੇ ਸਾਫ ਸੁਥਰੇ ਪਸ਼ੂ ਹੁੰਦੇ ਆ ਤੇ ਹੁੰਦੇ ਬਹੁਤ ਜਾਇਜ਼ ਮੁੱਲ, ਆਪਣੇ ਕੋਲ ਮੁੱਲ ਨਹੀਂ ਵੱਡੇ ਹੁੰਦੇ।
ਸਹੀ ਆ।
ਆਪਾਂ ਨੂੰ ਐਂ ਵੀ ਹਜ਼ਾਰ ਦੋ ਹਜ਼ਾਰ ਨਾਲ ਬਣਦਾ, ਆਪਾਂ ਫਿਰ ਦੇ ਕੇ ਰਾਜੀ ਆ।
ਹੂੰ ਸਹੀ ਗੱਲ ਆ, ਬੜਾ ਲਾਲਚ ਨਹੀਂ ਕਰਦੇ।
ਹਾਂ, ਆਪਾਂ ਕੋਈ ਵੱਡੇ ਮੁੱਲ ਨਹੀਂ ਕਰਦੇ। ਹਾਂ, ਆਪਾਂ ਤਾਂ ਆਉਂਦਾ ਪਸ਼ੂ ਯਾਰ ਡਾਕਟਰ ਦੋ ਰੁਪਏ ਦੇ ਜੇ ਪਸ਼ੂ ਜਾਵੜੇ ਬਈ, ਬੰਦਾ ਗਾਂਹ ਨੂੰ ਵੀ ਆਉਂਦਾ।
ਸਹੀ ਗੱਲ ਨਾਮ ਤੇ ਐਡਰੈਸ ਬੋਲ।
ਤੇ ਭਾਣਾ ਪਸ਼ੂ ਦਿੰਦੇ ਆ ਆਪਾਂ। ਛੰਨਾ ਗੁਲਾਬ ਸਿੰਘ ਪਿੰਡ ਹੈ, ਸੰਗਾਰਾ ਨੌ ਹੈ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ।
ਨੇੜੇ ਪਿੰਡ ਬਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ ਠੀਕ ਹੈ ਬਾਈ।
ਬਾਕੀ ਇੱਕ ਡਾਕਟਰ ਗੱਲ ਹੋਰ ਆ, ਆਪਣੇ ਹੁੰਦੇ ਪਸ਼ੂ ਲਿਆਂਦੇ ਵੇ।
ਠੀਕ ਹੈ ਬਾਈ।
ਜਦੋਂ ਵੀ ਲੈਣੀ ਆ ਆਪਦੀ ਪਹਿਲਾਂ ਬੰਦਾ ਜੱਜਮੈਂਟ ਕਰ ਲਿਆ ਕੇ ਨਿਰਖ ਕੇ ਸਾਈ ਚੱਪਾ ਪਾਉਣਾ, ਪਹਿਲਾਂ ਜੱਜਮੈਂਟ ਕਰਕੇ ਪਾ ਦਿਆ ਕਰੇ।
ਹੂੰ
ਪਸ਼ੂ ਸਾਰੇ ਆਪਣੇ ਥਣਾਂ ਥੁਣਾਂ ਦੇ ਐਨ ਓਕੇ ਹੁੰਦੇ ਆ।
ਓਕੇ ਜੀ।
ਹਾਂ, ਬਾਕੀ ਠੰਡੇ ਸੀਲ ਪਸ਼ੂ ਹੁੰਦੇ ਆ।
ਸਹੀ ਹੈ।
ਥਣ ਲੇਵਿਆਂ ਦੀ ਆਪਣੀ ਪੂਰੀ ਤਸੱਲੀ ਵਾਲਾ ਕੰਮ ਹੀ ਹੁੰਦਾ।
ਹੂੰ ਕਰੀਏ ਸ਼ੁਰੂ ਬਾਈ?
ਹਾਂ। ਹਾਂਜੀ।
ਪਹਿਲੇ ਨੰਬਰ ਤੇ ਵੈੜ ਦੇ ਨਾ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਇਹ ਡਾਕਟਰ ਸੂਈ ਆ ਰਾਤ ਸੂਈ ਆ ਮਨ ਬਾਰਾਂ ਇੱਕ ਵਜੇ।
ਠੀਕ ਆ। ਬੱਚਾ ਕੀ ਦੇਤਾ?
ਡਾਕਟਰ ਦੇ ਬੱਚਾ ਦਿੱਤਾ, ਟੀਕਾ ਬਹੁਤ ਜ਼ਿਆਦਾ ਚੰਗਾ ਭਰਾਇਆ ਵਾ ਸੀਗਾ।
ਬੱਚੇ ਬਹੁਤ ਚੰਗੇ ਪਾਉਂਦੀ ਆ, ਬੱਚੇ ਤੋਂ ਅੰਦਾਜ਼ਾ ਲਾ ਲਿਓ, ਪ੍ਰਿੰਟ ਪ੍ਰਿੰਟ ਦੇਖੋ, ਕੱਦ ਦੇਖੋ, ਬੱਚਾ ਬਹੁਤ ਚੰਗਾ ਦਿੰਦੀ।
ਬਹੁਤ ਜ਼ਿਆਦਾ ਚੰਗਾ ਡਾਕਟਰ, ਜੇ ਬੱਚੀ ਹੁੰਦੀ ਤਾਂ ਕੋਈ ਲੇਖੇ ਹੀ ਨਹੀਂ ਸੀ ਯਾਰ।
ਸਹੀ ਗੱਲ ਆ ਬਾਈ।
ਹਾਂ, ਬਾਕੀ ਤੂੰ ਕੁਆਲਿਟੀ ਦੇਖ ਲੈ ਕਿੱਡੀ ਆ, ਬੈੱਡ ਬੁੱਡ ਬੱਚੇ ਦਾ ਕਿੰਨਾ ਚੰਗਾ।
ਸਹੀ ਹੈ। ਜੇਰ ਪੈ ਗਈ ਬਾਈ?
ਹਾਂ, ਜੇ ਡਾਕਟਰ ਆਪਣੀ ਤਿੰਨਾਂ ਦੀ ਕੰਪਲੀਟ ਹੋਊਗੀ, ਆਪਣੇ ਕੋਲ ਵੀਡੀਓ ਜੇਰਾਂ ਦੀ ਉਹ ਦਿਖਾ ਦੇ ਬੱਚਾ, ਬਾਕੀ ਦੱਸੂਗਾ ਵੀ ਕਹਿ ਗੰਗਾ ਜੇਰ ਹੈ।
ਇੱਕ ਥਾਂ ਹੀ ਰੱਖੀ। ਸਹੀ ਗੱਲ ਆ, ਤਿੰਨਾਂ ਦੀ ਇਕੱਠੀ ਹੋਈ ਆ।
ਹਾਂ, ਜੇ ਡਾਕਟਰ ਮੈਂ ਡੋਡੀ ਭਾਂਡਿਆਂ ਪਾਉਣ ਦੇ ਆਪਾਂ ਇਕੱਠੂ ਵੀ ਪਾਤੀ।
ਸਹੀ ਗੱਲ।
ਜੇਰ ਦੀ ਆਪਣੀ ਸ਼ਹਿਰੀ ਬੈਠ ਜਿਹੜੀ ਮਰਜ਼ੀ ਬੈਠ ਲੈ ਜੇ, ਆਪਣੀ ਜੇਰ ਦੀ ਗਾਰੰਟੀ ਹੋਣੀ ਹੈ।
ਓਕੇ ਬਾਈ।
ਹਾਂ।
ਕਿੰਨਾ ਕੁ ਬੋਲਾ ਬਾਈ?
ਬੋਲਾ ਡਾਕਟਰ ਮਾਲਕਾਂ ਜਿਹਨੇ ਲਈ ਆ ਉਹਨਾਂ ਨੇ ਮੰਨ ਕੇ ਚੱਲੋ ਤੇਈ ਚੌਵੀ ਕਿਲੋ ਚੋਇਆ ਦੱਸਿਆ।
ਓਕੇ।
ਦੁੱਧ ਇਹ ਡਾਕਟਰ ਸੇਵਾ ਵਾਲਾ ਪੱਚੀ ਛੱਬੀ ਕਿਲੋ ਚਵਾ ਦੂ ਬਹਿ। ਬਾਕੀ ਸਾਫ ਸੁਥਰੀ ਦੇਖੋ ਡਾਕਟਰ, ਵੱਡੀ ਗੱਲ ਕੀ ਹੈ ਡਾਕਟਰ, ਸੀਲ ਠੰਡੀ ਦੇਖੋ।
ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ
ਡਾਕਟਰ ਜਿਵੇਂ ਮਰਜ਼ੀ ਬਹਿ ਜਾ, ਆਪਣਾ ਪਸ਼ੂ ਗਰਮ ਤਾਂ ਹੁੰਦਾ ਹੀ ਨਹੀਂ।
ਹਾਂ, ਠੰਡੀ ਸੀਲ ਫੁੱਲ।
ਬਾਕੀ ਡਾਕਟਰ ਹੋਰ ਦੇ ਬਹਿ, ਜਵਾਨੀ ਵਾਲੀ ਬਹਿ ਹੈ।
ਅਜੇ ਮੈਨੂੰ ਕਹਾ ਹੂੰ ਵੀ ਸ਼ਾਇਦ ਦੰਦਾਂ 'ਚ ਇਹ।
ਠੀਕ ਆ।
ਹਾਂ,
ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਕੱਲਾ।
ਬਾਕੀ ਡਾਕਟਰ ਨਾ ਬੈਠ ਤੂੰ ਕੁਆਲਿਟੀ ਦਿਖਾ ਦੀ। ਇਹੋ ਜਿਹੇ ਲੋਕ ਨਾ ਮੁੱਲ ਆਪਾਂ ਕਹੀ ਜਾ ਕੇ ਕੋਈ ਨੱਬੇ ਨੱਬੇ ਲੱਖ ਲੱਖ ਰੁਪਈਆ ਕਰੀ ਜਾਂਦੇ ਆ।
ਸਹੀ ਗੱਲ ਆ।
ਆਪਾਂ ਜਾਇਜ਼ ਮਾਈ ਨੇ ਪਸ਼ੂ ਦੇਣੇ ਆ, ਕੋਈ ਵੱਡੇ ਮੁੱਲ ਨਹੀਂ ਕਰਕੇ ਵੇਚਣੇ।
ਠੀਕ ਹੈ ਬਾਈ।
ਤੂੰ ਬੱਚੀ ਬੈਠ ਦੇਖ, ਡਾਕਟਰ ਆਪੇ ਦੱਸੂਗੀ ਸੱਚੂਗੀ ਬਾਕੀ ਚੰਗੀ ਆ।
ਸਹੀ ਗੱਲ ਆ ਬਾਈ। ਲੈ ਲੇਵਾ ਦੇਖੋ ਕਮਾਲ ਦਾ, ਬਰੀਡ ਇੱਕ ਨੰਬਰ ਆ, ਸੂਈ ਨਸਲ ਇੱਕ ਨੰਬਰ।
ਦੇਖ ਲਾ। ਬਾਕੀ ਨਸਲ ਦੇਖ ਡਾਕਟਰ, ਵੱਡੀ ਗੱਲ ਕੀ ਹੈ ਡਾਕਟਰ, ਇਹ ਠੰਡੀ ਸੀਲ ਵਾਲੀ ਹੈ।
ਠੀਕ ਆ। ਹੂੰ
ਲੈ ਜਿੱਧਰ ਦੀ ਮਰਜ਼ੀ ਬਾਈ ਜੀ, ਡਾਕਟਰ ਹਿੱਲਣਾ ਤਾਂ ਬੈਠ ਹੈ ਹੀ ਨਹੀਂ ਕਰਮਾ ਹੀ।
ਕੱਦ ਵੀ ਚੰਗਾ ਹਨਾ?
ਕੱਦ ਵੀ ਚੰਗਾ, ਬਾਕੀ ਲੈ ਬਹੁਤ ਹੈ।
ਲੈ ਠੰਡੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ।
ਲੈ। ਇੱਕ ਡਾਕਟਰ ਇਹ ਦਿਖਾ ਦੀ ਪਹਿਲਾਂ ਸਮਾਰ ਕੇ ਇੱਧਰ।
ਹੂੰ
ਥਣ ਦੇ ਨਾਲ ਇੱਕ ਫੋਰ ਜੀ ਹੈ, ਇਹਦੇ ਕੋਈ ਸਰਾਖ ਨਹੀਂ, ਬੰਦਾ ਮੰਨ ਲੈ ਲੈ।
ਠੀਕ ਆ।
ਤੇ ਹੈ ਜਮਾ ਨਾ ਮਾਤਰ ਜੀ, ਬੰਦਾ ਆ ਕੇ ਕਹਿੰਦਾ ਦੱਸਿਆ ਨਹੀਂ।
ਹੂੰ। ਸਹੀ ਗੱਲ।
ਇਹਦੇ ਕੋਈ ਸਰਾਖ ਨਹੀਂ ਹੈ ਵੀ ਥਣ ਤੋਂ ਲਈਦਾ।
ਠੀਕ ਆ ਬਾਈ।
ਇਹ ਥਣ ਸਾਈਡ ਤੇ ਹੈ।
ਹੂੰ ਸਹੀ ਗੱਲ।
ਥਣ ਤੋਂ ਕੋਈ ਚੱਕਰ ਹੀ ਨਹੀਂ। ਇਹ ਆਪਾਂ ਐਂ ਦਿਖਾਈ ਆ, ਕਈ ਵਾਰੀ ਬੰਦਾ ਆ ਕੇ ਕਹਿੰਦਾ ਵੀਰੇ ਫੋਰ ਜੀ ਮੈਨੂੰ ਦੱਸਿਆ ਨਹੀਂ।
ਸਹੀ ਗੱਲ ਆ,
ਆਪਾਂ ਵੀਡੀਓ 'ਚ ਕਲੀਅਰ ਦੱਸ ਕੇ ਦੇਣੀ ਆ।
ਹੂੰ ਕੱਦ ਦਾ ਅੰਦਾਜ਼ਾ ਲਾ ਲਓ।
ਬਾਕੀ ਡਾਕਟਰ ਨੂੰ ਦੇਖ, ਕੱਦ ਦੇਖ ਬੈਠ। ਪੂਰੀ ਡਾਕਟਰ ਵੱਡੀ ਆ ਬੈਠ, ਸਮੀ ਪਲੀ ਹੈ।
ਸਹੀ ਆ।
ਆਪਣਾ ਕੋਈ ਜਾਇਜ਼ ਮੁੱਲ ਨਹੀਂ ਬਹਿਣਾ ਵੇਚਣੀ ਹੈ।
ਖੋਲ ਦੇ ਬਾਈ, ਤੋੜ ਦੇ ਮੁੱਲ ਬਾਈ ਤੇ ਜਮਾ।
ਹਾਂ, ਮੁੱਲ ਡਾਕਟਰ ਆਪਣੇ ਪਹਿਲੇ ਦੂਜੇ ਫੋਨ ਤੇ ਵੇਚਣੇ ਆ, ਆਪਾਂ ਮੁੱਲ ਨਹੀਂ ਵਾਲੇ ਕਰਕੇ ਰਾਜੀ।
ਬਰੀਡ ਚੰਗੀ ਆ, ਲੇਵਾ ਕਮਾਲ
ਬੈਠ ਦੀ। ਬਾਕੀ ਡਾਕਟਰ ਕੁਆਲਿਟੀ ਦਿਖਾ ਦੇ ਤੂੰ ਵਿਸ਼ਾਲ।
ਕੁਆਲਿਟੀ ਇੱਕ ਨੰਬਰ ਆ, ਕੱਦ ਬਰੀਡ ਚੈੱਕ ਕਰੋ, ਲੈ ਤੋਰਾ ਚੈੱਕ।
ਤੋਰਾ ਦਾ ਦੇ ਬੈਠ ਦਾ। ਬਾਕੀ ਡਾਕਟਰ ਨਾ ਲੇਵਾ ਪੂਰਾ ਫਿੱਟ ਆ, ਕੋਈ ਟੁੱਟਮਾ ਲੇਵਾ ਨਹੀਂ।
ਸਹੀ ਗੱਲ ਆ।
ਹੁਣ ਵੀ ਇਹਦਾ ਮੰਨ ਕੇ ਚਲੋ ਪੰਜ ਕਿਲੋ ਬੋਲਾ ਕੱਢਿਆ ਵਾ ਬੱਚਾ ਚੰਗਾ ਕੇ।
ਠੀਕ ਆ।
ਜੇ ਹੁਣ ਮੰਨ ਕੇ ਉਹ ਦਿਖਾ ਦੇ ਡਾਕਟਰ, ਜਾਨ ਜਿੰਦ ਬੈਠ ਕੇ ਦਿਖਾ ਲੈ।
ਸਹੀ ਗੱਲ ਆ। ਬੱਚੇ ਦਾ ਕਰਦੀ ਆ।
ਬੱਚੇ ਦਾ ਕਰਦੀ ਆ ਡਾਕਟਰ।
ਬੱਚੇ ਦਾ ਕਰਦੀ ਆ, ਤਾਜੀ ਸੂਈ ਆ ਬਾਈ।
ਹਾਂ। ਬਾਕੀ ਤੂੰ ਲੇਵਾ ਦਿਖਾ ਡਾਕਟਰ।
ਕਮਾਲ ਆ, ਬਹੁਤ ਸੋਹਣਾ ਲੇਵਾ ਤਿਆਰ ਕਰਿਆ ਬਾਈ, ਪੰਡ ਵਾਲਾ ਲੇਵਾ ਲੱਗਿਆ ਕਰਮਾਂ
ਹਾਂ। ਬਾਕੀ ਡਾਕਟਰ ਤੂੰ ਲੇਵੇ ਦੀ ਨਾ ਫਿੱਟ ਦੇ ਕਿੰਨੀ ਤਿਆਰੀ ਚੰਗੀ ਹੈ ਲੈ।
ਸਹੀ ਗੱਲ ਆ।
ਟੁੱਟਮਾ ਲੇਵਾ ਨਹੀਂ ਕੋਈ, ਇਹਦਾ ਐ ਨਹੀਂਗਾ ਵੀ ਉਹ ਹੈ ਲੈ।
ਹੂੰ ਹੂੰ, ਲੈ
ਹੱਥ ਨੂੰ ਡਾਕਟਰ ਬੈਠ ਦੇ ਬਣ ਬਹੁਤ ਹੀ ਜਾਣਾ ਹੈ।
ਬਣ ਬਹੁਤ ਜਾਣਾ ਹਨਾ, ਲੈ ਲੇਵਾ ਦੇ।
ਬਾਕੀ ਡਾਕਟਰ ਤੂੰ ਵੀ ਲੰਮੀ ਲੰਮੀ ਬੈਠ ਜਿੰਨੀ ਕਹਦੇ ਉਨੀ ਹੈ।
ਹੂੰ
ਆ ਕੋਈ ਐ ਨਾ ਮੰਨੇ ਵੀ ਛੋਟੀ ਜੀ ਆ।
ਸਹੀ ਗੱਲ ਆ।
ਦੇਖ ਲਾ, ਪੂਰੀ ਲੰਮੀ ਆ, ਪੂਰਾ ਰੰਗ ਪ੍ਰਿੰਟ ਹੈ।
ਸਹੀ ਗੱਲ ਆ।
ਆਪਾਂ ਤਾਂ ਪੂਰਾ ਵੀਡੀਓ ਚ ਮਾਰ ਕੇ ਦਿਖਾ ਦਿਆਂਗੇ।
ਖਾਣ ਵੀ ਇੱਕ ਨੰਬਰ ਲੱਗਿਆ ਹੱਥੀ
ਬਾਕੀ ਡਾਕਟਰ ਦਾ ਥਾਂ ਤਾਂ ਇਹ ਸਾਨੂੰ ਨਾ ਤਾਂ ਆਵੇ ਮਟੈਟ ਛੇਤੀ।
ਹੂੰ ਸਹੀ ਗੱਲ ਆ।
ਹਾਂ।
ਲੈ ਬਾਈ।
ਐਂ ਭਈਆ ਡਾਕਟਰ ਹਿੱਲਣ ਚੱਲਣ ਵਾਲਾ ਕੰਮ ਹੀ ਨਹੀਂ ਕੋਈ ਇਹਦਾ।
ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਕੋਈ ਬੱਚਾ ਨਹੀਂ ਲਾਉਣ ਦੀ ਲੋੜ।
ਲੈ। ਬਾਕੀ ਡਾਕਟਰ ਜਾਂ ਨਿਆਣਾ ਤਾਂ ਭਲਾ ਜਮਾ ਹੀ ਨਾ ਪਾਈ, ਜਿਹੜਾ ਉਹੋ ਜਿਹਾ ਕੰਮ ਹੀ ਨਹੀਂ ਕਰਦੇ। ਲੈ ਚੋਣ ਡਾਕਟਰ ਬੜਾ ਚੰਗਾ ਲੱਗਿਆ ਬਹਿਰ ਨੂੰ, ਆਪਾਂ ਮੈਂ ਕਹਿਣ ਦੀਆਂ ਗੱਲਾਂ ਨਹੀਂ, ਬਹਿਰ ਹੀ ਦੱਸਦੀ ਆ ਬਾਕੀ ਚੰਗਾ ਲੈ।
ਚਵਾਈ ਦੇਖੋ ਲੈ। ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ
ਹਾਂ। ਬਾਕੀ ਡਾਕਟਰ ਬੱਚਾ ਨਾ ਛੱਡ ਭਾਂ ਦੁੰਨੇ ਬੱਚੀ ਬਹਿ ਜੀ, ਇੱਕ ਪਾਸੇ ਬਹਿ ਜੀ ਬਹਿਰ, ਜਿਹੜੀ ਕੋਈ ਆਪਾਂ ਦੱਸ ਕੇ ਦੇਣੀ ਹੈ।
ਠੀਕ ਹੈ ਬਾਈ।
ਹਾਂ।
ਹੂੰ ਲੈ ਬੜਾ ਚੰਗਾ ਚੋਣਾ ਯਾਰ।
ਬੜਾ ਡਾਕਟਰ ਥਾਣੀ ਬੜਾ ਕੰਮ ਹੈ।
ਚਵਾਈ ਨਿਬੜਦੀ ਯਾਰ, ਜਿਵੇਂ ਮਰਜ਼ੀ ਚੋਈ ਚੱਲ।
ਬਾਕੀ ਡਾਕਟਰ ਨਾ ਥਣ ਸਿਰ ਤੇ ਚਵਾਈ ਹੋਣੀ ਹੈ।
ਬਾਈ ਦੇਖੀ, ਜਿੱਥੇ ਲੱਤਾਂ ਖੜਾ ਲਈਆਂ ਉਵੇਂ ਹੀ ਖੜ ਗਈ।
ਵੀਰੇ ਪਾਰ ਤਾਂ ਪਰਦੀ ਨਹੀਂ ਡਾਕਟਰ ਜਮਾ ਯਾਰ। ਆਪਾਂ ਡਾਕਟਰ ਵੱਡੀ ਗੱਲ ਕਹਿੰਦਾ, ਪਸ਼ੂ ਦੇਖ ਕੇ ਲੈਨੇ, ਆਪਣੇ ਵੀ ਘਰੇ ਬੁੜੀਆਂ ਦੇ ਸਾਹਮਣੇ ਆ।
ਹੂੰ
ਹੁਣ ਹਰੇਕ ਦੇ ਅੱਬਲ ਬੁੜੀਆਂ ਹੀ ਸਾਂਭਦੀਆਂ।
ਸਹੀ ਗੱਲ ਆ।
ਹਾਂ।
ਖੜਕਾ ਸੁਣਦਾ, ਚਵਾਈ ਇੱਕ
ਬਾਕੀ ਵੱਡੀ ਗੱਲ ਕਿ ਡਾਕਟਰ ਦੇਖੋ ਧਾਰਾ ਮਾਰਤੀਆਂ ਐ ਭਲਾ ਹੁਣ ਫੇਰ ਬਹਿ ਜਾ ਲੈ।
ਹੁਣ ਫੇਰ ਬਹਿ ਕੋਈ ਚੱਕਰ ਹੀ ਹਾਂ, ਸਹੀ ਗੱਲ।
ਇਹਨੂੰ ਜਮਾ ਹੀ ਨਹੀਂ ਕੋ ਕਹਿਣਾ ਡਾਕਟਰ। ਸੀਲ ਲੰਮੀ ਵਾਲੀ ਆ ਡਾਕਟਰ ਬੈਠ। ਬਾਕੀ ਡਾਕਟਰ ਉੱਤੋਂ ਦਿਖਾ ਦੀ, ਜਵਾਨੀ ਜਵੂਨੀ ਪੂਰੀ ਜਾਨ ਜਿੰਦ ਪੂਰੀ ਹੈ।
ਸਹੀ ਗੱਲ ਆ।
ਹਾਂ, ਆਪਣੇ ਮੁੱਲ ਜਾਇਜ਼ ਮੁੱਲ ਨਾਲ ਵੇਚਣੀ ਆ।
ਮੁੱਲ ਜਾਇਜ਼ ਹੋਊ ਜਮਾਂ।
ਮੁੱਲ ਡਾਕਟਰ ਜਾਇਜ਼, ਬਾਕੀ ਬਹਿ ਨੂੰ ਦੇਖ ਕੇ ਆਪ ਹੀ ਬੰਦਾ ਦੱਸ ਦਿੰਦਾ ਜਾ ਕੇ ਨਹੀਂ ਕਿਤੀ ਆ। ਆਪਾਂ ਕੋਈ ਬਾਹਲਾ ਮੁੱਲ ਨਹੀਂ ਕਰਨਾ ਇਹਦਾ।
ਸਹੀ ਆ ਬਾਈ।
ਅੱਗੇ ਵੀਰੇ ਦੋ ਨੰਬਰ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਪਹਿਲਾ ਸੂਆ ਸੂਈ ਹੈ, ਇਹਦੇ ਮਗਰ ਵੱਛੀ ਹੈ, ਜਰਸੀ ਦੀ ਵੱਛੀ ਹੈ ਮਗਰ, ਜਰਸੀ ਵਹਿੜ ਹੈ, ਥੋੜੀ ਹੈ ਕ੍ਰੋਸ ਹੈ ਜਰਸੀ।
ਹੂੰ ਵੱਛੀ ਬੜੀ ਚੰਗੀ ਹੈ ਨਾ। ਹਾਂ ਸਹੀ ਆ।
ਤੇ ਡਾਕਟਰ ਬਾਕੀ ਨਾ ਵਹਿੜ ਦੀ ਚਮਕ ਦਮਕ ਦੇਖ, ਆਪਾਂ ਐਵੇਂ ਕਹਿ ਦਿੰਨੇ ਆ, ਵਹਿੜ ਦੀ ਜਵਾਨੀ ਤੇ ਚਮਕ ਦੇਖ।
ਹੂੰ ਫੇਸ ਦੇਖ, ਬੜਾ ਛੋਟਾ ਜਿਹਾ ਫੇਸ ਆ ਨਾ, ਛੋਟਾ ਜਿਹਾ ਫੇਸ, ਬਰੀਡ ਵਾਲਾ ਹੈਗਾ।
ਹਾਂ ਦੇਖ ਕੁਆਲਿਟੀ ਬਹੁਤ ਜ਼ਿਆਦਾ ਡਾਕਟਰ ਚੰਗਾ ਹੈ।
ਹਾਂ ਬਰੀਡ ਇੱਕ ਨੰਬਰ।
ਬਾਕੀ ਡਾਕਟਰ ਊਂ ਦਿਖਾ ਦੀਆਂ, ਪੱਧਰ ਪੁੱਧਰ ਬਹੁਤ ਹੈ। ਬਾਕੀ ਜਿਵੇਂ ਡਾਕਟਰ ਪਹਿਲਣ ਵਹਿੜ ਹੈ, ਕੋਈ ਐ ਨਹੀਂ ਕੀ ਜਮੀ ਲੈ ਲੈ ਡਾਕਟਰ ਬਾਈ ਠੰਡੀ ਹੈ ਯਾਰ ਲੈ।
ਹੂੰ ਹੂੰ ਸਹੀ ਗੱਲ, ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਬਾਕੀ ਥਣ ਥੂਣ ਦਿਖਾ ਦੀ, ਪਿਛਾਂ ਤੋਂ ਪੂਰਾ ਮੁੱਠੀ ਵਾਲਾ ਥਣ ਲੱਗਿਆ ਵਾ।
ਤੇ ਲੇਵਾ ਦੇ ਲੇਵਾ ਕਮਾਲ ਆ, ਬਹੁਤ ਸੋਹਣਾ ਆਰਡਰ।
ਹਾਂ ਇਹ ਡਾਕਟਰ ਤੜਕੇ ਸੂਈ ਅੱਜ, ਇਹਦਾ ਵੀ ਚਾਰ ਪੰਜ ਕਿਲੋ ਬੋਹਾ ਕੱਢਿਆ ਹੋਇਆ।
ਓਕੇ ਠੀਕ ਆ।
ਹਾਂ ਬਾਕੀ ਥਣ ਥੂਣ ਦਿਖਾ ਦੀ ਡਾਕਟਰ।
ਹੂੰ ਇੱਕ ਨੰਬਰ ਥਣ ਲੱਗਿਆ ਬਈ, ਜੇ ਰਾਹ ਪਈ ਆ ਨਾ ਇਹਦੀ ਜੇ ਰਾ।
ਹਾਂ ਦਿਖਾ ਦੀ ਡਾਕਟਰ ਲੈ ਵੱਲ। ਜੇ ਡਾਕਟਰ ਆਪਣੀ ਗਰੰਟੀ ਹੋਊਗੀ ਯਾਰ, ਜੇ ਤਾਂ ਤੂੰ ਬੱਠਲ ਨੂੰ ਦੇਖ ਕੇ ਆਪ ਹੀ ਕਹੇਂਗਾ ਵੀ ਘੱਟੋ ਘੱਟ ਚਾਰ ਪੰਜ ਗਾਂਗਾਂ ਦੀ ਜੇਰ ਆ ਬੱਠਲ 'ਚ।
ਹੂੰ ਸਹੀ ਗੱਲ ਆ ਬਈ, ਸਹੀ ਗੱਲ ਆ। ਹੂੰ
ਬਾਕੀ ਡਾਕਟਰ ਤੂੰ ਕੁਆਲਿਟੀ ਦੇਖ ਬੈਠ ਦੀ।
ਕੁਆਲਿਟੀ ਦੇਖ ਇੱਕ ਨੰਬਰ।
ਹਾਂ ਬਾਕੀ ਵੱਡੀ ਗੱਲ ਕੀ ਡਾਕਟਰ, ਤੂੰ ਚਮਕ ਦੇਖ ਬੈਠ ਦੀ ਲੈ ਲੈ।
ਹੂੰ ਸਹੀ ਗੱਲ, ਠੰਡੀ ਬਹੁਤ ਹੈ।
ਡਾਕਟਰ ਕਹਿਣਾ ਕੋਈ ਜਮੀ ਨਹੀਂ ਕਰਮ ਵਾਲੀ ਨੂੰ ਯਾਰ।
ਸਹੀ ਗੱਲ ਆ ਬਈ, ਜਿਵੇਂ ਮਰਜ਼ੀ ਲੈ।
ਬਾਕੀ ਤੂੰ ਲੇਵਾ ਪਛਾਣ ਤੋਂ ਦਿਖਾ ਡਾਕਟਰ ਲੈ ਲੈ ਲੈ।
ਕੀ ਬਾਤ ਹੈ ਯਾਰ, ਬਹੁਤ ਸੋਹਣਾ ਆਰਡਰ ਯਾਰ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੇ ਨੂੰ।
ਡਾਕਟਰ ਨਾ ਬੱਚੀ ਯਾਰ ਜਿੰਨੀ ਕਹੇਗੀ ਆ ਬੱਚੀ ਨੂੰ ਐ ਕਹਿੰਦੀ ਵਾਕਈ ਮੈਨੂੰ ਚੀਜ਼ ਲੱਗੀ ਆ, ਹੋਰ ਬਾਹਰ ਨੂੰ ਲੱਗੀ ਨਹੀਂ।
ਸਹੀ ਗੱਲ ਆ। ਬਾਕੀ ਵੱਛੀ ਆ, ਸਹੀ ਗੱਲ ਆ, ਸਾਲ ਡੇਢ ਸਾਲ ਨੂੰ ਇਹਨੇ ਵੀ ਨਾਲ ਹੀ ਤਿਆਰ ਹੋ।
ਬਾਕੀ ਡਾਕਟਰ ਮਗਰ ਬੱਚੀ ਦੇਖ ਲਓ, ਜਰਸੀ ਬੱਚੀ ਆ, ਬੱਚੀ ਵੀ ਚੰਗੀ ਆ। ਹਜੇ ਨਾੜੂਆ ਦੇਖ ਲੈ ਜਮਾ ਤਾਜ਼ਾ ਪਿਆ, ਤੜਕੇ ਸੂਈ ਆ ਪੰਜ ਸਾਢੇ ਪੰਜ ਵਜੇ
ਹੂੰ ਓਕੇ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦਈਏ। ਫੇਸ ਬੜਾ ਚੰਗਾ, ਟੋਆ ਟੂਆ ਚੰਗਾ, ਚਮਕ ਫੁੱਲ, ਲੇਵਾ ਕਮਾਲ ਦਾ।
ਹੈ। ਡਾਕਟਰ ਕੱਦ ਵੀ ਆਪਦੇ ਬਿੱਤ ਦੇ ਹਿਸਾਬ ਨਾਲ ਬਹੁਤ ਆ ਬੱਚੀ ਦਾ ਡਾਕਟਰ, ਜਿਵੇਂ ਪਹਿਲਾਂ ਨਾ ਹਜੇ।
ਹੂੰ ਸਹੀ ਗੱਲ ਆ ਬਾਈ।
ਹਾਂ
ਹੂੰ ਲੈ ਤੋਰਾ।
ਬਾਕੀ ਡਾਕਟਰ ਲੇਵਾ ਦੇਖੋ ਬੱਚੀ ਨੂੰ।
ਹੂੰ ਲੇਵਾ ਇੱਕ ਨੰਬਰ ਆ।
ਬਾਕੀ ਡਾਕਟਰ ਤੋਂ ਐਂ ਦਿਖਾ ਦੀ, ਜਰਸੀ ਆਮ ਨਹੀਂ ਏਡੀ ਕੁ ਜਰਸੀ ਹੁੰਦੀ ਨਹੀਂ ਬੈੜ।
ਸਹੀ ਗੱਲ ਆ ਬਾਈ।
ਦੁੱਧ ਵੀ ਡਾਕਟਰ ਵਧੀਆ ਪਾ ਦੂ, ਮੈਂ ਤਾਂ ਕਹਿੰਦਾ ਦੁੱਧ ਨਾ ਭਲਾ ਵੀਹ ਬਾਈ ਕਿਲੋ ਪਾਉਣ ਦਾ ਹੱਕ ਆ ਬੱਚੀ ਨੂੰ, ਬੱਚੀ ਚੰਗੀ ਆ।
ਹੂੰ ਸਹੀ ਗੱਲ ਆ ਬਾਈ।
ਬਾਕੀ ਵੱਡੀ ਗੱਲ ਕੀ ਡਾਕਟਰ ਤੂੰ ਐਂ ਦਿਖਾ ਦੇ ਲੈ, ਸੀਲ ਦਿਖਾ ਦੇ ਡਾਕਟਰ, ਜਿੱਧਰ ਦੀ ਮਰਜ਼ੀ ਬਹਿ ਜੀ, ਕਹਿਣਾ ਕੁਝ ਹੈ ਹੀ ਨਹੀਂ ਕਰਮ ਆਈ ਨੇ ਜਮਾ ਡਾਕਟਰ।
ਹੂੰ ਜਿੱਥੇ ਮਰਜ਼ੀ ਖੜਾ ਕੇ, ਹਾਂ ਜਿੱਥੇ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ।
ਬਾਕੀ ਡਾਕਟਰ ਤੋਆ ਤਾਂ ਦਿਖਾ ਦੇ, ਜਵਾਨੀ ਬਹਿਰ ਦੀ ਐ ਕੱਦ ਵਿੱਢ ਪੱਧਰ ਪੁੱਤਰ ਬਹੁਤ ਹੈ।
ਹੂੰ ਸਹੀ ਗੱਲ, ਸਹੀ ਗੱਲ ਆ ਬਾਈ।
ਹਾਂ
ਬਾਕੀ ਯਾਰ ਨਾ ਗਰਮੀ ਮੰਨੇ, ਫੈਂਟ ਫੁੱਲ ਆਊ।
ਡਾਕਟਰ ਇਹ ਯਾਰ ਗਰਮੀ ਵਾਲਾ ਕੰਮ ਹੀ ਆ ਹੁਣ, ਇਹ ਤੋਂ ਬਾਅਦ ਤੈਨੂੰ ਪਤਾ ਬੈਠਾ ਨਹੀਂ ਚੱਲਣੀ ਇਹਨਾਂ ਨੇ।
ਹੂੰ ਬਾਕੀ ਇੱਕ ਗੱਲ ਹੋਰ ਆ, ਥੋੜੇ ਜਿਹੇ ਪੱਠਿਆਂ ਨਾਲ ਰੱਜ ਜਾ ਕਰੂ।
ਇਹਦਾ ਡਾਕਟਰ ਇਹ ਸਮਾਰ ਕੇ ਮਨ ਦਾਣਾ ਪਾ ਕੇ ਇੱਕ ਟੋਕਰੀ ਕੱਖਾਂ ਦੀ ਵਾਧੂ ਆ।
ਹੂੰ ਵਾਧੂ ਆ ਗਈ।
ਹਾਂ ਮੈਂ ਤਾਂ ਡਾਕਟਰ ਭਲਾ ਕੋਈ ਡੇਢ ਲੱਖ ਲਾ ਦਿਆ, ਮੈਂ ਇਹਦੀ ਫੇਰ ਰੀਸ ਨਹੀਂ ਕਰਦੀ।
ਹੂੰ ਸਹੀ ਗੱਲ, ਸਹੀ ਗੱਲ ਆ ਬਾਈ।
ਹਾਂ ਬਾਕੀ ਇਹ ਡਾਕਟਰ ਤੂੰ ਲੇਵੇ ਦਾ ਜੁਗਾੜ ਦੇਖ ਲੈ, ਬੱਚੀ ਨੂੰ ਆਪੇ ਕਹੇਗਾ ਵਾਕਈ ਇੰਨਾ ਕਿ ਚੰਗਾ ਲੱਗਿਆ, ਨਹੀਂ ਗਏ ਵਹਿ ਨੂੰ ਚੰਗਾ ਹੋਣਾ ਇੰਨਾ।
ਹੂੰ ਲੈ ਲੇਵਾ ਬਾਹਲਾ ਚੰਗਾ ਬਈ ਕਰਮਾਂ। ਹੂੰ ਸਹੀ ਗੱਲ ਆ।
ਹਾਂ
ਬਰੀਡ ਇੱਕ ਨੰਬਰ, ਥਣ ਇੱਕ ਨੰਬਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਆ? ਬਾਕੀ ਕੋਈ ਚੱਕਰ ਨਹੀਂ, ਧਾਰਾ ਮਾਰ ਕੇ ਦਿਖਾਵਾਂ।
ਡਾਕਟਰ
ਚੰਗਾ ਨਾ ਲੇਵਾ ਲੂਵਾ ਕਰਮਾਂ।
ਡਾਕਟਰ ਜੁਗਾੜ ਹੀ ਬੜਾ ਚੰਗਾ ਬੱਚੀ ਦਾ ਯਾਰ, ਥੋੜਾ ਚੰਗਾ ਨਾ ਮੰਨੇ।
ਹੂੰ ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ, ਆਈ ਬਈ ਜੀ, ਕੋਈ ਚੱਕਰ ਹੀ ਨਹੀਂ।
ਬਾਕੀ ਚਵਾਈ ਡਾਕਟਰ ਭਲਾ ਆਈ ਵੇਜੀ ਯਾਰ। ਹਾਂ ਜਿਵੇਂ ਪਹਿਲੇ ਨਾਲ ਮਾੜੀ ਮੋਟੀ ਔਲ ਡਾਕਟਰ ਕਰਨ ਪੈਂਦੀ ਹੈ, ਕੋਈ ਉਹਨੂੰ ਔਲ ਨਹੀਂ ਜਮਾਈ।
ਲੈ ਬਈ ਸਹੀ ਗੱਲ ਆ। ਲੈ ਜਿਵੇਂ ਮਰਜ਼ੀ ਬਈ,
ਹਾਂ ਨਹੀਂ ਡਾਕਟਰ ਆਮ ਪਸ਼ੂ ਮਾੜੀ ਮੋਟੀ ਔਲ ਜੀ ਦਿਖਾਉਂਦਾ ਹੈ।
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਜਾ, ਮੈਂ ਕਹਿੰਦਾ ਖੜਕਾ ਸੁਣਦਾ ਚਵਾਈ ਦਾ ਕਿ ਨਹੀਂ, ਬਾਹਲਾ ਚੰਗਾ ਚੋਣ ਲੱਗਿਆ ਕਰਮਾਂ।
ਡਾਕਟਰ ਚਵਾਈ ਦੇਖ ਯਾਰ ਪਹਿਲਾਂ ਦੀ। ਬਾਕੀ ਡਾਕਟਰ ਥਣ ਲੈ ਵੀ ਬਾਹਲਾ ਚੰਗਾ ਡਾਕਟਰ ਇਹਨੂੰ ਯਾਰ ਲੱਗਿਆ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ।
ਬਾਕੀ ਡਾਕਟਰ ਨਾਲ ਯਾਰ ਇਹ ਜੀ ਵਹਿਰ ਨੂੰ ਆਮ ਟਾਮੀ ਨੂੰ ਲੇਵਾ ਇਹਨਾਂ ਥਾਂ ਤੇ ਥਣ ਚੰਗਾ ਲੱਗਦਾ, ਬਹੁਤ ਜ਼ਿਆਦਾ ਚੰਗਾ ਥਣ ਲੇਵਾ ਡਾਕਟਰ।
ਸਹੀ ਗੱਲ ਆ ਬਾਈ। ਲੈ ਚੋਣ ਦੇਖੋ ਇੱਕ ਨੰਬਰ ਆ ਕਰਮਾਂ ਦਾ। ਲੈ ਮਗਰਲੇ ਥਣਾਂ ਦੀ ਦੇਖੋ ਚਵਾਈ, ਲੈ ਬਾਕੀ ਵੱਡੀ ਗੱਲ ਨਾ ਨਿਆਣਾ ਪਾਇਆ ਨਾ ਬੱਚਾ ਛੱਡਿਆ।
ਜਾਂ ਡਾਕਟਰ ਨਿਆਣਾ ਵੀ ਨਹੀਂ ਪਾਇਆ, ਬੱਚਾ ਵੀ ਨਹੀਂ ਛੱਡਿਆ, ਨਹੀਂ ਪਹਿਲਾਂ ਨਾਲ ਕਰਦੇ ਆ, ਕੋਈ ਵਾਸਤਾ ਹੀ ਨਹੀਂ ਇਹਨੂੰ ਡਾਕਟਰ ਦਾ।
ਹੂੰ, ਲੈ ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਲੱਗਿਆ।
ਲੈ ਡਾਕਟਰ ਇਹ ਚੋਣ ਦੇ ਮਾੜੀ ਨਹੀਂ ਹੋਊ ਵੈੜ, ਉੱਤੋਂ ਬੰਦਾ ਪਾਉਂਦੀ ਨਹੀਂ ਹੈ।
ਹੂੰ, ਸਹੀ ਗੱਲ ਆ ਬਈ, ਜਿਵੇਂ ਮਰਜ਼ੀ ਕੋਈ।
ਬਾਕੀ ਡਾਕਟਰ ਤਿਆਰੀ ਵੈੜ ਦੀ ਬਹੁਤ ਚੰਗੀ ਹੋਣੀ ਹੈ, ਤੂੰ ਐਂ ਦੇਖੀ ਦੋ ਦਿਨ ਸਾਂਭ ਗਈ ਵੈੜ ਨੇ ਨਿੱਖਰ ਬਹੁਤ, ਬਾਕੀ ਦੇਖੀ ਦੁੱਧ।
ਹੂੰ, ਸਹੀ, ਦੇਖੀ ਜਮਾ ਬੌਲਾ ਬਾਈ।
ਬਾਕੀ ਡਾਕਟਰ ਉਹ ਦਿਖਾ ਦੇ ਤੇ ਵੈੜ ਦਾ ਜੁਗਾੜ ਦਿਖਾ ਲੈ ਡਾਕਟਰ, ਸੀਲ ਠੰਡੀ ਦਿਖਾ ਦੇ ਡਾਕਟਰ।
ਹੂੰ, ਲੈ ਦੁਬਾਰੇ ਫੇਰ ਬਹਿ ਜਾ, ਕੋਈ ਚੱਕਰ ਨਹੀਂ ਕਹਿਣਾ ਕੁਛ ਨਹੀਂ।
ਲੈ ਜਮੀ ਡਾਕਟਰ ਕੋ ਕਹਿਣਾ ਯਾਰ।
ਤੇ ਮੁੱਲ ਜਾਇਜ਼ ਹੋਊ ਬਾਈ?
ਡਾਕਟਰ ਮੁੱਲ ਜਾਇਜ਼ ਕਰਾਂਗੇ ਆਪਾਂ, ਮੁੱਲ ਨਹੀਂ ਵਾਹਲੇ ਕਰਨੇ।
ਠੀਕ ਆ ਬਾਈ।
ਹਾਂ ਲਓ
ਹੂੰ, ਅੱਗੇ ਬਾਈ ਤਿੰਨ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਪਲੂਣ ਵੱਛੀ ਹੈ ਇਹ ਵੀ।
ਠੀਕ ਹੈ ਜੀ, ਕਦੋਂ?
ਇਹ ਡਾਕਟਰ ਜਰਸੀ ਵੱਛੀ ਹੈ, ਇਹ ਵੀ ਤੜਕੀ ਸੂਈ ਹੈ ਅੱਜ।
ਠੀਕ ਆ,
ਹਾਂ, ਜੇਰ ਜੂਰ ਦੀ ਆਪਣੀ ਇਹਦੀ ਵੀ ਗਾਰੰਟੀ ਹੋਊ ਡਾਕਟਰ।
ਠੀਕ ਆ। ਜੇਰ ਬਾਈ ਆ ਤਿੰਨਾਂ ਦੀ ਆ ਰੱਖੀ ਬੈਠਾ।
ਹਾਂ, ਸਾਰੀ ਆਪਾਂ ਜੇਰ ਜੂਰ ਦੇ ਐਨ ਏ ਟੂ ਜ਼ੈਡ ਪਰ ਨੂੰ ਵੀਡੀਓ ਦਿਖਾ ਸਕਦੇ ਹਾਂ।
ਓਕੇ ਬਾਈ, ਬੱਚਾ ਕੀ ਦੇਤਾ?
ਬਾਕੀ ਡਾਕਟਰ ਵੱਛੀ ਦੇਖੋ ਬਹੁਤ ਜ਼ਿਆਦਾ ਚੰਗੀ ਹੈ।
ਠੀਕ ਆ ਬਾਈ, ਬੱਚਾ ਬੱਚਾ ਕੀ ਦੇਤਾ?
ਹਾਂ, ਬਾਕੀ ਡਾਕਟਰ ਵੱਛੀ ਹੈ ਡਾਕਟਰ ਇਹਦੇ ਮਗਰ ਵੀ ਜਰਸੀ ਵੱਛੀ ਹੈ।
ਬੱਚੀ ਬੜੀ ਚੰਗੀ ਆ ਨਾ, ਬੱਚੀ ਬਹੁਤ ਚੰਗੀ ਆ।
ਬੱਚੀ ਡਾਕਟਰ ਬਾਹਲੀ ਜ਼ਿਆਦਾ ਕੁਆਲਿਟੀ ਹੈ, ਬੱਚੇ ਜਿਹੜਾ ਖੜੀ ਵੀ ਨਹੀਂ ਹੁੰਦੀ ਸਵਾਰ ਕੇ ਹਲੇ।
ਹਾਂ, ਸਹੀ ਗੱਲ ਆ ਬਈ, ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਬੱਚੀ ਬਹੁਤ ਚੰਗੀ ਆ ਬਾਈ, ਕਿਆ ਬਾਤ।
ਆਪਾਂ ਕਹਿੰਦੇ ਨੇ ਬੱਚੇ ਦੇ ਖੜੀ ਵੀ ਨਹੀਂ ਹੁੰਦੀ। ਹਾਂ, ਬਹੁਤ ਜ਼ਿਆਦਾ ਚੰਗੀ ਹੈ ਡਾਕਟਰ। ਬਾਕੀ ਡਾਕਟਰ ਯਾਰ ਵੱਡੀ ਗੱਲ ਕੀ ਹੈ, ਬੈੜ ਵੀ ਬਹੁਤ ਜ਼ਿਆਦਾ ਚੰਗੀ ਹੈ।
ਹੂੰ, ਕੱਦ ਬਰੀਟ ਲੇਵਾ ਲੇਵਾ ਕਮਾਲ ਦਾ, ਫਾੜੀ ਵਾਲਾ ਆਰਡਰ ਹੈ ਹਨਾ, ਪਿਛਾਂ ਤੋਂ ਚੈੱਕ ਕਰ ਲਓ।
ਬੈੜ ਤੂੰ ਜੁਗਾੜ ਦੇਖ ਡਾਕਟਰ, ਆਪੀ ਬਹੁਤ ਜ਼ਿਆਦਾ ਚੰਗੀ ਹੈ। ਲੈ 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 ਡਾਕਟਰ ਲੇਵੇ ਤਾਂ ਕੋਈ ਲੇਖੇ ਨਹੀਂ ਆ ਬੈੜ ਦਾ। ਲੈ ਲੈ ਬਾਕੀ ਡਾਕਟਰ ਬੈੜ ਦੀ ਨਾ ਕੁਆਲਿਟੀ ਵਾਲੀ ਹੈ।
ਥਣ ਦੇਖ, ਇੱਕ ਨੰਬਰ ਥਣ ਲੱਗਿਆ ਬਈ।
ਹਾਂ,
ਹੂੰ, ਲੈ ਮੂਹਰੋਂ ਲੇਵਾ ਚੈੱਕ ਕਰ ਲਓ, ਪੂਰਾ ਫਾੜੀ ਵਾਲਾ ਆਰਡਰ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਹੱਥੀ ਚੋ ਲਿਓ ਚਾਹੇ। ਦੇਖ ਬਾਈ ਕਮਾਲ ਦਾ, ਬਹੁਤ ਸੋਹਣਾ ਆਰਡਰ ਹੈ ਨਾ ਬਾਈ।
ਬਾਕੀ ਡਾਕਟਰ ਨਾ ਬੈੜ ਤੂੰ ਆਪੀ ਦੇ ਲਈ, ਜਰਸੀ ਵੱਛੀ ਹੈ, ਬਹੁਤ ਜ਼ਿਆਦਾ ਅੱਛੀ ਠੰਡੀ ਹੈ।
ਹੂੰ ਹੂੰ
ਬਾਕੀ ਡਾਕਟਰ ਨਾਰਾਂ ਨੂਰਾਂ ਦੇਖੋ ਲੇਵੇ ਤੇ। ਲੈ ਲੈ ਬਾਕੀ ਡਾਕਟਰ ਨੇ ਹੱਥ ਨੂੰ ਬੈੜ ਨੂੰ ਤਿਆਰੀ ਬਹੁਤ ਜ਼ਿਆਦਾ ਕਰਨੀ ਹੈ, ਤਾਂ ਕੁਝ ਵੀ ਨਹੀਂ ਇਹਦੀ।
ਹੂੰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗਿਆ।
ਲੈ ਬਾਕੀ ਨਾਰਾਂ ਦਿਖਾ ਦੇ ਡਾਕਟਰ।
ਹੂੰ, ਨਾੜਾ ਨੂੜਾ ਫੁੱਲ ਤੇ। ਹੂੰ ਹੂੰ
ਬਾਕੀ ਡਾਕਟਰ ਤੂੰ ਦਿਖਾ ਦੇ, ਬੰਦਾ ਕਹਿੰਦਾ ਕੱਦ ਬਹੁਤ ਆ ਜਰਸੀ ਵਾਲਾ, ਤੂੰ ਕੱਦ ਨਾ ਛੋਟਾ ਮੰਨੇ, ਪੂਰਾ ਰੰਗ ਪ੍ਰਿੰਟ ਆ, ਪੂਰਾ ਚੰਗਾ ਕੱਦ ਵਿੱਢ ਹੈ।
ਹੂੰ, ਸਹੀ ਗੱਲ ਆ ਬਾਈ। ਹੂੰ,
ਬਾਕੀ ਡਾਕਟਰ ਵੱਡੀ ਗੱਲ ਕੀ ਹੈ, ਬਹੁਤ ਸੋਹਣੀ ਪਲੀ ਵੱਛੀ ਹੈ, ਪਹਿਲਾ ਸੂਆ ਹੈ, ਚੌਗੀ ਦੰਦਾਂ 'ਚ ਹੈ।
ਸਹੀ ਗੱਲ ਆ ਬਾਈ। ਹੂੰ, ਖੋਲ ਦੇ ਬਾਈ, ਤੋੜ ਕੇ ਦਿਖਾ ਦਈਏ।
ਹਾਂ, ਚਾਰ ਦੰਦ ਵੱਛੀ ਹੈ।
ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚੀ ਦਿੱਤੀ ਆ, ਬੱਚੀ ਵੀ।
ਬਾਕੀ ਡਾਕਟਰ ਆ ਮਗਰ ਵੀ ਤੋਹਫੇ ਆ, ਬੱਚੀ ਨੇ ਦਿੱਤੀਆਂ ਸਾਰੀਆਂ ਨੇ।
ਸਹੀ ਗੱਲ ਆ ਬਾਈ, ਕਿਉਂ ਬੱਚੀ ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਕਿ ਨਹੀਂ।
ਬਾਕੀ ਤੂੰ ਬਾਹਰ ਨੂੰ ਦਿਖਾ ਦੇ ਡਾਕਟਰ। ਲੈ ਬਾਕੀ ਤੂੰ ਡਾਕਟਰ ਲੇਵਾ ਦਿਖਾ ਵੱਛੀ ਦਾ।
ਕਿਆ ਮਾਰਾ ਜੁਗਾੜ ਦੇਖ ਹਨਾ।
ਜੁਗਾੜ ਡਾਕਟਰ ਬਹੁਤ ਜ਼ਿਆਦਾ ਚੰਗਾ ਵੱਛੀ ਦਾ, ਇੱਕ ਨਿਖਰੂ ਵੀ ਬਹੁਤ ਇਹ।
ਹੂੰ,
ਅਜੇ ਮੰਨੇ ਡੰਗ ਜਿਹੜੀ ਦੋ ਚਵਾਈਆਂ ਹੋਊਗਾ ਨਾ, ਵੱਛੀ ਨੇ ਨਿੱਖਰ ਬਹੁਤ ਜਾਣਾ।
ਠੀਕ ਆ ਬਾਈ।
ਬਾਕੀ ਡਾਕਟਰ ਨੂੰ ਦਿਖਾ ਦੇ ਲੰਮੀ ਲੰਮੀ ਕੱਦ ਕੁੱਦ ਤੇ ਸਾਰੇ ਪਾਸੋਂ ਦਿਖਾ ਦੇ ਡਾਕਟਰ, ਮੂੰਹ ਮੱਥਾ ਵੱਛੀ ਦਾ ਦੇਖ, ਬਹੁਤ ਜ਼ਿਆਦਾ ਚੰਗਾ ਡਾਕਟਰ, ਥੋੜਾ ਬੱਚੇ ਦਾ ਕਰਦੀ ਆ।
ਹੂੰ ਹੂੰ, ਸਹੀ ਗੱਲ ਆ। ਫੇਸ ਬੜਾ ਪਿਆਰਾ, ਬੋਦੀਵਾਦੀ ਚੰਗੀ ਆ, ਥਣ ਲੇਵਾ ਇੱਕ ਨੰਬਰ ਆ।
ਹਾਂ, ਵੱਡੀ ਗੱਲ ਕੀ ਹੈ ਡਾਕਟਰ, ਲੈ ਸੀਲ ਠੰਡੀ ਬਹੁਤ ਆ ਜ਼ਿਆਦਾ, ਕੋਈ ਚੱਕਰ ਹੀ ਨਹੀਂ ਯਾਰ।
ਹੂੰ, ਠੀਕ ਆ ਬਾਈ।
ਹਾਂ, ਬਹੁਤ ਜ਼ਿਆਦਾ ਸਾਫ ਸੁਥਰੀ ਵੱਛੀ ਹੈ।
ਚਵਾਈ ਚੁਵੀ ਕਿਵੇਂ ਆ?
ਚਵਾਈ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ।
ਠੀਕ ਆ।
ਹਾਂ, ਕੋਈ ਚੱਕਰ ਨਾ ਮੰਨੇ ਆਪਾਂ ਉਹ ਜਿਹਾ।
ਕਿੰਨਾ ਕੁ ਬੋਲਾ ਮੰਨ ਕੇ ਚੱਲ?
ਬੋਲਾ ਡਾਕਟਰ ਆਪਾਂ ਇਹਦਾ ਮੰਨ ਕੇ ਚੱਲੇ ਆ, ਵੱਛੀ ਨੂੰ ਬਾਹਲਾ ਤਾਂ ਨਹੀਂ ਕਹਿ ਸਕਦੇ, ਵੀਹ ਦੇ ਆਸੇ ਪਾਸੇ ਦੇਣ ਦਾ ਹੱਕ ਹੈ ਇਹਦਾ ਵੀ। ਹੁਣ ਆਪਾਂ ਮੰਨ ਤੜਕੇ ਚਾਰ ਕਿਲੋ ਬੋਲਾ ਕੱਢਿਆ ਵੱਛੀ ਨੂੰ ਜਗਾ ਕੇ।
ਹੂੰ, ਠੀਕ ਆ ਬਾਈ। ਹੂੰ, ਬਾਕੀ ਧਾਰਾਂ ਮਾਰ ਦਿੰਦੇ ਆ।
ਹਾਂ, ਹਜੇ ਪ੍ਰੋਪਰ ਖਾਲੀ ਨਹੀਂ ਕਰੀ। ਹਾਂ ਹਾਂ
ਨਿਆਣਾ ਪਾਲਾ ਬਾਈ ਕਹਿੰਦਾ ਮੌਜ ਨਾਲ ਬਹਿ ਜਾ, ਜਿਵੇਂ ਮਰਜ਼ੀ ਬਹਿ ਜੀ।
ਲੈ।
ਬਾਕੀ ਡਾਕਟਰ ਨਾ ਬਹਿਰ ਹੈ, ਸੀਲ ਠੰਡੀ ਬਹੁਤ ਹੈ।
ਹੂੰ
ਅੱਜ ਮੈਂ ਪਹਿਲਾਂ ਨਾ ਕੋਈ ਮਾੜੀ ਮੋਟੀ ਭਰਾ ਕਰ ਜੇ ਉਹ ਡਾਕਟਰ ਜਮੇ ਹੀ ਨਹੀਂ ਨਹੀਂ ਹਾਂ, ਆਪਾਂ ਕੋਈ ਚੱਕਰ ਨਾ ਮਾਰੇ, ਆਪਾਂ ਧਾਰ ਧੂਆ ਮਾਰ ਕੇ ਦਿਖਾਵਾਂਗੇ।
ਹੂੰ ਚੋਣ ਬੜਾ ਚੰਗਾ।
ਬਾਕੀ ਡਾਕਟਰ ਇਹ ਥਣ ਹੀ ਬੜਾ ਚੰਗਾ, ਥਣ ਦੇ ਸਿਰ ਤੇ ਡਾਕਟਰ ਚਵਾਈ ਹੋਣੀ ਹੈ। ਜੇ ਥਣ ਮਾੜਾਗਾ ਫੇਰ ਹੀ ਚਵਾਈ ਮਾੜੀ ਹੈ।
ਸਹੀ ਗੱਲ ਆ ਬਾਈ। ਹੂੰ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ,
ਲੈ। ਡਾਕਟਰ ਚਵਾਈ ਤਾਂ ਥਣ ਸਿਰ ਤੇ ਹੋਣਾ, ਥਣ ਬਹੁਤ ਜ਼ਿਆਦਾ ਚੰਗਾ ਲੱਗਿਆ।
ਸਹੀ ਗੱਲ ਆ, ਬੜੀ ਚੰਗੀ ਚਵਾਈ ਆ ਨਾ।
ਬਾਹਲੀ ਚੰਗੀ ਹੈ ਡਾਕਟਰ, ਥੋੜੀ ਚੰਗੀ ਨਾ ਮੰਦਾ ਬੰਨੇ।
ਸਹੀ ਗੱਲ ਆ।
ਬਾਕੀ ਡਾਕਟਰ ਆਇਆ ਯਾਰ, ਇੱਕ ਨਾ ਇੱਕ ਫਰੀ ਆ, ਨਾਲ ਬੱਚੇ ਨਾਲ ਨਾਲ ਬੱਚੀਆਂ ਹੀ ਆ ਦੋਨਾਂ ਦੇ, ਕੋਈ ਬੱਚਿਆਂ ਦਾ ਕੰਮ ਹੀ ਨਹੀਂ।
ਸਹੀ ਗੱਲ ਆ ਬਾਈ।
ਹਾਂ, ਦੋਨਾਂ ਮਗੇ ਜਾਨਵਰ ਬਹੁਤ ਜ਼ਿਆਦਾ ਚੰਗੇ ਆ, ਕੋਈ ਬਾਹਲਾ ਨਹੀਂ ਨਹੀਂ ਹੁਣ ਆਪਾਂ ਨਿਆਣਾ ਪਾ ਕੇ ਬਹਿ ਗਏ, ਕੋਈ ਵਾਸਤਾ ਹੀ ਨਹੀਂ ਬਹਿਣ ਨੂੰ।
ਹੂੰ ਹੂੰ
ਬਾਕੀ ਚਵਾਈ ਡਾਕਟਰ ਦਿਖਾ ਦੇ, ਚਵਾਈ ਤੈਨੂੰ ਆਪ ਹੀ ਦੱਸ ਦੇ, ਬਾਕੀ ਚੰਗੀ ਹੈ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਖੜਕਾ ਸੁਣਦਾ ਚਵਾਈ ਦਾ ਕਿ ਨਹੀਂ ਬਾਈ?
ਹਾਂ। ਬਾਕੀ ਡਾਕਟਰ ਥਣ ਬਹੁਤ ਚੰਗਾ ਯਾਰ, ਥਣ ਸਿਰ ਤੇ ਚਵਾਈ ਹੋਣੀ ਹੈ।
ਥਣ ਬਹੁਤ ਮੁੱਠੀ ਵਾਲਾ ਥਣ ਕੱਲਾ।
ਬਾਕੀ ਡਾਕਟਰ ਦਾ ਥਣ ਬਹੁਤ ਜ਼ਿਆਦਾ ਚੰਗਾ, ਥਣ ਦੇ ਸਿਰ ਤੇ ਚਵਾਈ ਨੇ ਹੋਣਾ।
ਹੂੰ ਸਹੀ ਗੱਲ ਆ।
ਥਣ ਨਹੀਂ ਮਾੜਾ। ਬਾਕੀ ਤੈਨੂੰ ਬੱਚੀ ਮਾਰੀ ਜੀ ਮੂਹਰੇ ਤੋਂ ਕੱਦ ਕੁੱਦ ਬੱਚੇ ਦਾ ਪੈਸਾ ਤੇ ਬੱਚੀ ਵੀ ਹੋਣ ਲੱਗੀ ਆ ਉੱਠਣ ਜੀ।
ਹੂੰ
ਬਾਕੀ ਡਾਕਟਰ ਮਗਰੋਂ ਦਿਖਾ ਦੇ, ਪੂਰੀ ਸਮੀ ਭਲੀ ਆ, ਲੇਵੇ ਦਾ ਜੁਗਾੜ ਦੇਖ ਡਾਕਟਰ।
ਸਹੀ ਗੱਲ ਆ ਬਾਈ।
ਲੈ।
ਤੇ ਮੁੱਲ ਭਰਾ ਜਾਇਜ਼?
ਮੁੱਲ ਡਾਕਟਰ ਆਪਾਂ ਜਾਇਜ਼ ਕਰਨੇ ਆ, ਕੋਈ ਮੁੱਲ ਨਹੀਂ ਵਾਲੇ ਕਰਨੇ। ਬਾਕੀ ਡਾਕਟਰ ਤੂੰ ਵੱਡੀ ਗੱਲ ਕੀ ਹੈ, ਉਹ ਦਿਖਾ ਦੇ ਬੱਚੇ, ਸਾਫ ਸੁਥਰੇ ਪਸ਼ੂ ਵਾਲੇ ਆ।
ਹੂੰ। ਸਹੀ ਗੱਲ ਆ ਬਾਈ।
ਬਾਕੀ ਡਾਕਟਰ ਜਰਸੀ ਆ, ਹੁਣ ਜਰਸੀ ਦੀ ਡਿਮਾਂਡ ਬਹੁਤ ਆ, ਤੈਨੂੰ ਵੀ ਪਤਾ ਗਰਮੀ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਚੰਗੀ ਹੈ।
ਸਹੀ ਗੱਲ ਆ। ਗਰਮੀਆਂ ਦਾ ਹੂੰ ਸਹੀ ਗੱਲ ਆ ਬਾਈ।
ਸੀਲ ਠੰਡੀ ਹੈ ਡਾਕਟਰ ਪੂਰੀ।
ਅੱਗੇ ਬਾਈ ਚਾਰ ਨੰਬਰ ਤੇ ਕਿਹੜਾ ਸੂਆ ਸੂੰਦੀ?
ਇਹ ਡਾਕਟਰ ਦੂਜਾ ਸੂਆ ਸੁੰਦੀ ਹੈ।
ਕਿੰਨੇ ਦਿਨ ਲਊ?
ਡਾਕਟਰ ਇਹ ਲੈ ਜੂ ਮੰਨ ਕੇ ਚੱਲੋ ਜੇ ਘੱਟੋ ਘੱਟ ਮੇਰੇ ਹਿਸਾਬ ਨਾਲ ਚਾਰ ਤੋਂ ਪੰਜ ਦਿਨ ਤਾਂ।
ਠੀਕ ਆ ਬਾਈ।
ਹੋ ਸਕਦਾ ਕਦੋਂ ਵੱਧ ਘੱਟ ਵੀ ਲੈ ਜੇ। ਬਹਿ ਡਾਕਟਰ ਵੱਡੀ ਬੁੱਢੀ ਬਹੁਤ ਹੈ।
ਕੱਦ ਬਹੁਤ ਆ ਨਾ।
ਕੱਦ ਵੀ ਬਹੁਤ ਆ। ਬਾਕੀ ਡਾਕਟਰ ਜਿਹਦੋਂ ਮਾਲਕਾਂ ਲਈ ਨਾ, ਪਹਿਲੇ ਸੂਏ ਨੇ ਵੀਹ ਬਾਈ ਕਿਲੋ ਚੋਇਆ ਦੱਸਿਆ।
ਠੀਕ ਆ।
ਲੇਵੇ ਦਾ ਜਗ੍ਹਾ ਦਿਖਾ ਦੇ ਡਾਕਟਰ। ਬਾਕੀ ਦਾ
ਆਰਡਰ ਦੇ ਕਮਾਲ, ਢਿੱਲ ਢੁੱਲ ਬਹੁਤ ਪਈ ਆ ਬਈ।
ਥਣ ਦੇਖੋ ਡਾਕਟਰ ਕਿੰਨਾ ਕੰਮ ਕਰਦਾ।
ਕਿਆ ਬਾਤ ਆ ਯਾਰ,
ਬਹੁਤ ਜ਼ਿਆਦਾ ਚੰਗਾ ਡਾਕਟਰ ਥਣ ਲੇਵਾ।
ਨਾੜਾ ਨੂੜਾ ਲੇਵੇ ਤੇ ਫੁੱਲ ਆ, ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ ਆ ਬਈ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਬਾਕੀ ਡਾਕਟਰ ਇਹ ਕੱਚੀ ਆ ਹੁਣ, ਚੱਲ ਪੰਜ ਚਾਰ ਦਿਨ ਕੱਚੀ ਚੱਲ ਜਾਂਦਾ, ਬਹੁਤ ਸਾਂਭਿਆ ਜਾਂਦਾ।
ਹੂੰ
ਬੈੜ ਬਾਕੀ ਡਾਕਟਰ ਆਪ ਹੀ ਦਿਖਾ ਦੀ, ਪੱਧਰ ਪੁੱਧਰ ਬਹੁਤ ਹੈ।
ਸਹੀ ਗੱਲ ਆ ਬਈ।
ਕੁਆਲਿਟੀ ਦੇਖ ਡਾਕਟਰ ਬੈੜ ਦੀ।
ਚਮਕ ਚਮਕ ਪੂਰੀ ਆ ਬਈ ਕੱਚੀ।
ਪੂਰੀ ਡਾਕਟਰ ਜਾਨ ਵਾਲੀ ਬੈੜ ਆ ਯਾਰ, ਕੋਈ ਐ ਨਾ ਮੰਨੇ ਕੋਈ ਲਿੱਸੀ ਆ, ਤੂੰ ਕੱਦ ਆਪਾਂ ਬਰਾਬਰ ਖੜ ਕੇ ਦਿਖਾਵਾਂਗੇ।
ਹੂੰ। ਸਹੀ ਗੱਲ
ਤੇ ਲੇਵੇ ਦਾ ਢਿੱਲਾਂ ਢੁੱਲਾਂ ਕੱਦ ਕੁੱਦ ਜਿੰਨਾ ਕਹਿੰਦੇ ਓਨਾ ਹੈ।
ਦੁੱਧ ਵਾਲਾ ਪੀਸ ਆ।
ਡਾਕਟਰ ਯਾਰ ਗਰਮੀ ਦੇ ਹਿਸਾਬ ਨਾਲ ਹੁਣ ਜਾਨਵਰ ਲੈਣੇ ਪੈਂਦੇ ਆ, ਬਾਕੀ ਦਿਖਾ ਦੇ ਡਾਕਟਰ ਜਗਾੜ ਬੈੜ ਦਾ। ਲੈ।
ਸਹੀ ਗੱਲ ਆ।
ਲੈ।
ਬਰੀਡ
ਪੂਰੀ ਡਾਕਟਰ ਜਾਨ ਹੈ, ਕੋਈ ਐ ਨਾ ਮੰਨੇ ਕੋਈ ਲਿੱਸੀ ਹੈ।
ਸਹੀ ਆ।
ਪੂਰੀ ਵੱਡੀ ਹੈ, ਕੋਈ ਛੋਟੀ ਨਾ ਮੰਨੇ।
ਹੂੰ।
ਬਾਕੀ ਡਾਕਟਰ ਵੱਡੀ ਕਰਕੇ ਸੀਲ ਠੰਡੀ ਦੇਖੋ ਲੈ।
ਲੈ, ਜਿਵੇਂ ਮਰਜ਼ੀ ਬਹਿ
ਜਿੱਧਰ ਦੀ ਡਾਕਟਰ ਮਰਜ਼ੀ ਬਹਿ ਜੇ, ਕਹਿਣਾ ਤਾਂ ਕਰਮਾ ਹੀ ਨਹੀਂ ਕੁਝ ਹੈ ਹੀ ਨਹੀਂ ਇਹਨੇ ਯਾਰ।
ਸਹੀ ਗੱਲ ਆ ਬਾਈ। ਬਸ ਤੇ ਕੱਚੀ ਦਾ ਮੁੱਲ ਵੀ ਬਾਈ ਕਹਿੰਦਾ
ਹਾਂ, ਮਗਰੋਂ ਦਿਖਾ ਦੀ ਡਾਕਟਰ ਲੇਵਾ ਲੂਵਾ ਇਹਦਾ। ਡਾਕਟਰ ਮੁੱਲ ਵੀ ਕੱਚੀ ਦਾ ਆਪਣਾ ਜਾਇਜ਼ ਹੋਣਾ, ਕੋਈ ਮੁੱਲ ਨਹੀਂ ਵਾਲਾ ਕਰਨਾ।
ਹੂੰ।
ਇਹ ਆਪਣੀ ਕੋਈ ਤੜਕੀ ਆਈ ਆ ਮੇਰਾ ਦੋ ਇਹ।
ਠੀਕ ਆ ਬਾਈ।
ਹਾਂ।
ਹੂੰ
ਮੈਂ ਤਾਂ ਦੋਨੇ ਬਹੁਤ ਚੰਗੀਆਂ ਆਈਆਂ ਗੱਭਣਾਂ।
ਥਣ ਇੱਕ ਨੰਬਰ ਆ, ਚਵਾਈ ਚੁਈ ਬਹੁਤ ਚੰਗੀ ਨਿਕਲੂ।
ਬਾਕੀ ਡਾਕਟਰ ਨੂੰ ਥਣ ਆਪ ਹੀ ਦਿਖਾ ਦੀ, ਥਣ ਦੇਖ ਡਾਕਟਰ ਲੱਗਿਆ ਹੋਇਆ ਹਾਂ, ਬਾਕੀ ਡਾਕਟਰ ਮਗਰੋਂ ਦਿਖਾ ਲਈ ਮੇਰੀ ਕੁਆਲਿਟੀ ਲੈ।
ਪਈ ਆ। ਥਣ ਵੀ ਇੱਕ ਨੰਬਰ ਲੱਗਿਆ। ਹੂੰ।
ਬਾਕੀ ਜਿੱਦੇ ਡਾਕਟਰ ਪੂਰਾ ਤਿਆਰ ਹੋਣਾ ਬਹਿ ਤਾਂ ਦੱਸਣਾ ਮੈਂ ਵਾਕਈ ਚੰਗੀ ਹੈ।
ਹਾਂ, ਮੁੱਲ ਜਮਾ ਜਾਇਜ਼ ਹੋਣਾ।
ਮੁੱਲ ਡਾਕਟਰ ਜਾਇਜ਼ ਕਰਨਾ, ਜਾਂ ਬਹਿਰ ਦੇ ਬਰਾਬਰ ਖਾ ਕੇ ਆਪਾਂ ਮੁੱਲ ਨਹੀਂ ਓਡਾ ਕਰਦੇ।
ਲੈ ਪਿੱਛੇ ਤੋਂ ਚੌੜੀ ਚੌੜੀ ਦੇਖ ਕਿੰਨੀ, ਹੂੰ ਪੱਧਰ ਪੁੱਧਰ ਪੂਰੀ ਆ ਉਤੋਂ।
ਹਾਂ, ਚੌੜੀ ਬਹੁਤ ਹੈ, ਕੱਦ ਵਿੱਡ ਬਹੁਤ ਹੈ, ਸਭੀ ਬਲੀ ਬਹੁਤ ਹੈ। ਬਾਕੀ ਠੰਡੀ ਸੀ ਡਾਕਟਰ ਬਹੁਤ ਆ ਲੈ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ।
ਹਾਂ, ਬਾਕੀ ਕੁਆਲਿਟੀ ਬੈਠ ਦੀ ਬਹੁਤ ਹੈ।
ਕਿਆ ਬਾਤ ਆ ਬਾਈ। ਹੂੰ
ਮੂੰਹ ਮੱਥਾ ਵੀ ਡਾਕਟਰ ਦਿਖਾ ਦੇ ਪਿੱਛਾ ਮਾਰ ਕੇ, ਕੁਆਲਿਟੀ ਬੈਠ ਦੀ ਚੰਗੀ ਆ ਲੈ।
ਹੂੰ ਠੀਕ ਹੈ ਬਾਈ।
ਹਾਂ,
ਅੱਗੇ ਬਾਈ ਪੰਜ ਨੰਬਰ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਡਾਕਟਰ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲਊ?
ਇਹ ਲੈ ਜੂ ਡਾਕਟਰ ਮੰਨ ਕੇ ਚੱਲੋ ਯਾਰ ਚਾਰ ਤੋਂ ਪੰਜ ਦਿਨ ਤਾਂ ਲੈ ਜੂ, ਇਹ ਆਪਣੇ ਹਫ਼ਤੇ ਹੀ ਲੈ ਜੇ।
ਠੀਕ ਆ ਬਾਈ।
ਬਾਕੀ ਬੱਚੀ ਹੈ ਚੰਗੀ।
ਹੂੰ ਕੀ ਰਿਕਾਰਡ ਆ ਵੈਸੇ ਜੀ?
ਦੁੱਧ ਡਾਕਟਰ ਸਾਰਾ ਉੱਨੀ ਕਿਲੋ ਦੱਸਿਆ ਮਾਲਕਾਂ ਨੇ ਪਹਿਲਾਂ ਦਾ, ਬਾਕੀ ਬੰਦੀ ਬੁੰਦੀ ਬਹੁਤ ਹੈ।
ਹੂੰ ਥਣ ਬੜਾ ਚੰਗਾ, ਥਣ ਇੱਕ ਨੰਬਰ।
ਹਾਂ, ਥਣ ਵੀ ਚੰਗਾ। ਬਾਕੀ ਡਾਕਟਰ ਬਹਿਰ ਨਾ ਬਰੀਕ ਵਾਲੀ ਹੈ।
ਸਹੀ ਆ।
ਹਾਂ, ਦੇਖੀ ਦੁੱਧ ਵਾਲਾ ਜਾਨਵਰ ਹੈ ਵੀ।
ਹੂੰ ਫੇਸ ਬੜਾ ਪਿਆਰਾ, ਬੋਦੀ ਵਾਦੀ ਬਹੁਤ ਚੰਗੀ ਆ, ਸਨੱਖ ਆਪਣਾ ਬੈਡ ਦੇ ਵਿੱਚ ਫੁੱਲ।
ਹਾਂ, ਬਾਕੀ ਡਾਕਟਰ ਮੁੱਲ ਬਹੁਤ ਬੰਦੇ ਕਹਿੰਦੇ ਨਾ ਬੱਤ ਦੇ ਭਾਅ ਲਾਉਣੇ, ਆਪਾਂ ਉਹੋ ਜਿਹੇ ਭਾਅ ਨਹੀਂ, ਕੋਈ ਬੜਾ ਵੱਡਾ ਮੁੱਲ ਨਹੀਂ ਕਰਦੇ ਆਪਾਂ ਇਹਦਾ, ਆਪਾਂ ਜਾਇਜ਼ ਮੁੱਲ ਨੇ ਦੇ ਕੇ ਰਾਜੀ ਆ ਪਸ਼ੂ ਬਾਰੇ।
ਹੂੰ ਠੀਕ ਆ ਬਾਈ।
ਹਾਂ,
ਹੂੰ ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੁੰਦੇ ਆ।
ਬਾਕੀ ਡਾਕਟਰ ਜਿਹੇ ਜੀ ਬਹਿੜ ਹੈ ਕੱਚੀ ਦੇ ਹਿਸਾਬ ਨਾਲ ਉਹ ਜਿਹਾ ਭਾਅ ਹੋਣਾ, ਜਿਹਦੇ ਤਿਆਰ ਹੋ ਗਏ ਆਪਾਂ ਨੂੰ ਵੀ ਪਤਾ ਕਿੰਨੇ ਦੀ ਬਹਿੜ ਨੇ ਬਣਨਾ। ਬਾਕੀ ਸਾਫ ਸੁਥਰੀ ਬਹੁਤ ਹੈ।
ਹੂੰ ਸਹੀ ਸਹੀ ਗੱਲ ਆ ਬਾਈ।
ਹਾਂ,
ਹੂੰ ਕਿਆ ਬਾਤ ਆ,
ਬਾਕੀ ਡਾਕਟਰ ਤੂੰ ਲੇਵੇ ਢਿੱਲਾ ਢੁੱਲਾ ਦਿਖਾ ਦੇ, ਤਿਆਰੀ ਬਹੁਤ ਕਰੂ ਵਧੀਆ।
ਕੱਲੀ ਕੱਚੀ ਕੱਚੀ ਹੋਈ ਆ ਬਸ।
ਹਾਂ, ਬਾਕੀ ਡਾਕਟਰ ਰੰਗ ਕੁਆਲਿਟੀ ਫੇਸਬੁੱਕ ਜਿੰਨਾ ਕਹਿੰਦੇ ਓਨਾ ਚੰਗਾ ਲੈ।
ਹੂੰ
ਆਪਾਂ ਡਾਕਟਰ ਦਾ ਮੁੱਲ ਨਹੀਂ ਵਾਅਦੇ ਕਰਦੇ।
ਹੂੰ ਸਹੀ ਆ।
ਲੈ ਠੰਡੀ ਸੀ ਡਾਕਟਰ ਇਹ ਵੀ ਬਹੁਤ ਆ ਲੈ।
ਠੀਕ ਆ ਬਾਈ। ਹੂੰ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਬਰੀਡ ਚੰਗੀ ਆ ਤੇ ਲੇਵਾ ਤਾਂ ਇਹਨੇ ਪੂਰਾ।
ਹਾਂ, ਬਾਕੀ ਡਾਕਟਰ ਜਾਂ ਗਰਮੀ 'ਚ ਦੁੱਧ ਵੜਨ ਦੇਣੇ ਇਹੋ ਜਿਹੀਆਂ ਨੇ, ਉਹ ਨਸਲ ਆਈ ਗਾਂ ਨੂੰ ਅਗਲਾ ਘੱਟ ਲੈ ਕੇ ਰਾਜੀ ਆ।
ਸਹੀ ਆ।
ਹਾਂ
ਹੂੰ ਕਿਆ ਬਾਤ ਆ ਯਾਰ, ਲੇਵਾ ਬਹੁਤ ਬਣਾਊ ਹਨਾ।
ਡਾਕਟਰ ਬਰੀਕ ਵਾਲੀ ਲੇਵੇ ਦੀ ਲੈ, ਤੂੰ ਲੇਵੇ ਢਿੱਲ ਦਿਖਾ ਲੈ, ਲੈ ਲੈ ਢਿੱਲ ਦਿਖਾ ਡਾਕਟਰ।
ਹੂੰ ਲੈ ਦੇਖੀ ਰਬੜ ਵਾਂਗੂ ਬੰਦਾ ਲੇਵਾ। ਹੂੰ ਹੂੰ ਢਿੱਲ ਬਹੁਤ ਪਈ ਹੈ ਜੀ।
ਬਾਕੀ ਥਣ ਥੁਣ ਦਿਖਾ ਦੇ ਡਾਕਟਰ, ਦੋਨੇ ਪਾਸਿਓਂ ਬਹੁਤ ਜ਼ਿਆਦਾ ਚੰਗਾ ਥਣ ਲੱਗਿਆ। ਤੇ ਬਾਕੀ ਡਾਕਟਰ ਨੂੰ ਉਹ ਨਾ ਮੰਨੇ ਮੋਟੀ ਜੀ ਹੈ ਬੈੜ ਮਟੈਟ ਜੀ ਨਹੀਂ, ਬਰੀਕ ਲੇਵੇ ਜਾਂ ਨਾ ਨੂਣਾ ਲੇਵੇ ਤੇ ਦਿਖਾ ਦੀ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ।
ਥਣ ਵੀ ਬਹੁਤ ਚੰਗਾ ਲੱਗਿਆ ਡਾਕਟਰ ਦੇ।
ਕੱਲੀ ਕੱਲੀ ਨਾੜ ਨਾ ਐ ਚਮਕਦੀ ਆ ਲੇਵੇ ਤੇ।
ਹਾਂ,
ਅੱਗੇ ਬਈ ਬੱਚੀ ਆ।
ਆਹ ਡਾਕਟਰ ਆਪਣਾ ਬੱਚਾ ਲਿਆ ਸੀ, ਬਹੁਤ ਜ਼ਿਆਦਾ ਚੰਗਾ ਬੱਚਾ ਹੈ। ਇਹਦੇ ਡਾਕਟਰ ਹੋ ਗਏ ਮੰਨ ਕੇ ਚੱਲੋ ਵੀ ਮਹੀਨੇ ਤੋਂ ਉੱਤੇ ਹੋਏ ਉਹ ਟੀਕਾ ਲੱਗੇ ਨੂੰ।
ਠੀਕ ਹੈ ਜੀ।
ਆਪਾਂ ਲਈ ਮਾਲਕਾਂ ਤੋਂ ਖਾਲੀ ਮੰਨ ਕੇ ਆ, ਦੇਣੀ ਖਾਲੀ ਮੰਨ ਕੇ ਆ, ਸੌ ਵਿਸਵਾ ਬੱਚੀ ਆਪਣਾ ਗੱਭਣ ਹੀ ਨਿਕਲਿਆ ਵੇ।
ਹੂੰ ਠੀਕ ਹੈ ਜੀ।
ਹਾਂ, ਹੈ ਮੂੰਹੋਂ ਦੋ ਦੰਦ ਹੈ।
ਠੀਕ ਆ ਬਾਈ।
ਹਾਂ, ਆਪਾਂ ਦੱਸ ਕੇ ਦੇਣੀ ਹੈ।
ਕਿ ਕਿਹੜੇ ਟੀਕੇ ਦੀ ਹੈ ਇਹ?
ਤੇ ਬਾਕੀ ਟੀਕੇ ਦਾ ਡਾਕਟਰ ਬੰਦੇ ਕੋਲ ਸੀ ਬਹੁਤ ਜ਼ਿਆਦਾ ਚੰਗਾ ਗਾਂਗਾ, ਆਪਾਂ ਐਵੇਂ ਕਹਿ ਕੇ ਦੇਣਾ ਫਲਾਣੇ ਟੀਕੇ ਦਾ ਕੀ ਪਤਾ, ਬਾਕੀ ਬੱਚਾ ਡਾਕਟਰ ਆਪ ਹੀ ਦੱਸੂਗਾ ਵੀ ਬਾਕੀ ਬਾਈ ਕਿੰਨਾ ਕੁ ਚੰਗੇ ਟੀਕੇ ਦਾ ਕਿਵੇਂ ਆ।
ਹੂੰ ਸਹੀ ਗੱਲ। ਫੇਸ ਬੜਾ ਪਿਆਰਾ ਹਨਾ, ਫੇਸ ਦੀ ਬਿਊਟੀ ਦੇਖ ਬੋਦੀ।
ਡਾਕਟਰ ਇਹ ਬੱਚੀ ਤੂੰ ਆਪੀ ਦੇਖ ਲੈ, ਸਭੀ ਬੜੀ ਬੱਚੀ ਆ, ਕੁਆਲਿਟੀ ਦੇ ਬੱਚੀ ਦੀ। ਬਾਕੀ ਵੱਡੀ ਗੱਲ ਕੀ ਆ ਡਾਕਟਰ ਤੂੰ ਦਿਖਾ ਦੇ ਬੱਚੀ, ਚਾਰ ਥਾਣਾ ਕੋਈ ਫੋਟ ਸੰਗ ਨਹੀਂ ਲੈ।
ਹੂੰ ਕਿਆ ਹੂੰ ਸਹੀ ਗੱਲ ਆ।
ਲੈ
ਬਰੀਡ ਇੱਕ ਨੰਬਰ, ਝੋਲੀ ਕਮਾਲ ਹਨਾ।
ਝੋਲੀ ਡਾਕਟਰ ਆ ਬੈਠ ਤੋਂ ਬਹੁਤ ਚੰਗੀ ਆ।
ਕਿਆ ਬਾਤ ਆ, ਚਾਰ ਥਣ।
ਬਾਕੀ ਡਾਕਟਰ ਜਿਹੜੇ ਤੋਂ ਲਈ ਹੈ ਨਾ ਬੰਦੇ ਕੋਲੋਂ ਬੈਠਾ ਬਾਹਲੀਆਂ ਚੰਗੀਆਂ।
ਹੂੰ
ਬਾਕੀ ਡਾਕਟਰ ਕੁਆਲਿਟੀ ਦੇ ਬੱਚੀ ਦੀ, ਆਪਾਂ ਇਹਨਾਂ ਮੰਨੇ ਵੀ ਕ੍ਰੋਸ ਆ
ਸਹੀ ਗੱਲ ਆ ਬਾਈ। ਜ਼ਿਆਦਾਤਰ ਬਾਈ ਗਾਵਾਂ ਹੀ ਲੈਂਦਾ ਬੱਚੀ, ਬਾਈ ਕਹਿੰਦਾ ਕੋਈ ਚੰਗੀ
ਬੱਚੀ ਡਾਕਟਰ ਆਪਾਂ ਉਦੋਂ ਹੀ ਲੈਂਦੇ ਹਾਂ ਜਿੱਦੇ ਆਪਾਂ ਨੂੰ ਚੰਗੀ ਲੱਗੇ ਵੀ ਆਪਦੇ ਮਨ ਨੂੰ ਵੀ ਬੱਚਾ ਆਪਾਂ ਲੈਣਾ।
ਚੰਗੀ ਲੱਗੇ।
ਤੇ ਬਾਕੀ ਕਰਨੀ ਖੁਰਨੀ ਡਾਕਟਰ ਤੋਂ ਤਾਰਾ ਬੱਚੀ ਦਾ ਦੇਖ, ਆਪਾਂ ਲਈ ਪਰ ਖਾਲੀ ਮੰਨ ਕੇ ਆ, ਹੋ ਸਕਦਾ ਬੱਚੀ ਗੱਭਣ ਹੋਵੇ।
ਹੂੰ ਸਹੀ ਗੱਲ ਆ। ਲੈ ਠੀਕ ਆ।
ਹਾਂ, ਅੱਜ ਮਹੀਨੇ ਤੋਂ ਉੱਤੇ ਹੋ ਗਿਆ ਟੀਕਾ ਲੱਗੇ ਨੂੰ।
ਹੂੰ ਠੀਕ ਆ ਬਾਈ।
ਹਾਂ,
ਹੂੰ ਬੱਚੀ ਚੰਗੀ ਆ, ਉੱਤੋਂ ਪੱਧਰ ਆ, ਪ੍ਰਿੰਟ ਵਾਲੀ ਆ, ਜਾਤ ਲਈ ਵੈਸੇ ਟੀਕੇ ਦੇ ਕਾਬਲ ਵੀ ਆ।
ਬਾਕੀ ਆ ਡਾਕਟਰ ਬਸੋ ਬਸਵਾ ਰਹਿ ਵੀ ਸਕਦੀ ਆ ਤੇ ਇਹ ਟੀਕੇ ਦੇ ਕਾਬਲ ਆ, ਜਾਨ ਜਿੰਦ ਬਹੁਤ ਆ ਬੱਚੀ 'ਚ।
ਟੀਕਾ ਲੱਗਿਆ ਵਾ ਵੀ ਆ, ਟੀਕੇ ਦੇ ਕਾਬਲ ਵੀ। ਹੂੰ
ਬਾਕੀ ਊਂ ਦਿਖਾ ਦੇ ਡਾਕਟਰ, ਪੱਧਰ ਪੁੱਧਰ ਬਹੁਤ ਹੈ।
ਸਹੀ ਗੱਲ ਆ ਜੀ,
ਵੱਡੀ ਗੱਲ ਕੀ ਹੈ ਡਾਕਟਰ ਯਾਰ, ਇਹੋ ਜਿਹਾ ਬੱਚਾ ਹਰੇਕ ਬੰਦਾ ਵੇਚਦਾ, ਬੰਦੇ ਨੂੰ ਲੋੜ ਸੀ ਤਾਂ ਵੇਚੀ ਉਹਨੇ।
ਸਹੀ ਆ।
ਤੇ ਬਾਕੀ ਆ ਵੱਡੀ ਗੱਲ ਹੋਰ ਵੀ ਆ ਡਾਕਟਰ, ਉਹ ਐਡੀ ਛੰਮੀ ਪਲੀ ਬੱਚਾ ਕੋਈ ਵੀ ਨਹੀਂ ਉਹ ਕਰਦਾ।
ਹੂੰ ਸਹੀ ਗੱਲ ਆ ਬਾਈ।
ਬਾਕੀ ਡਾਕਟਰ ਤੂੰ ਦਿਖਾ ਕੁਆਲਿਟੀ ਬੱਚੀ ਦੀ।
ਮੁੱਲ ਜਾਇਜ਼ ਹੋਊ ਬਾਈ ਜਮਾ।
ਬਾਕੀ ਡਾਕਟਰ ਆਪਾਂ ਮੁੱਲ ਉਹ ਨਹੀਂ ਕਰਨੇ ਵੀ ਦੁੱਗਣੇ ਦੁੱਗਣੀ ਕਰਨੇ ਆ, ਮੁੱਲ ਆਪਾਂ ਬਹੁਤ ਜਾਇਜ਼ ਮੁੱਲ ਕਰਕੇ ਵੇਚਣੀ ਹੈ।
ਠੀਕ ਆ ਬਾਈ,
ਆਪ ਮੁੱਲ ਨਹੀਂ ਕਰਨਾ, ਇਹੋ ਜਿਹੀ ਬੱਚੀ ਦਾ ਤੀਹ ਪੈਂਤੀ ਮੰਗੀ ਜਾਂਦਾ, ਆਪਾਂ ਤਾਂ ਪੂਰੇ ਜਾਇਜ਼ ਮਾਇਜ਼ ਦੀ ਬੱਚੀ ਵੇਚਣੀ ਹੈ।
ਸਹੀ ਗੱਲ ਆ। ਠੀਕ ਆ ਬਾਈ। ਹੂੰ ਠੀਕ ਹੈ, ਬਹੁਤ ਠੀਕ ਆ ਬਾਈ।
ਲੈਣੀ ਵੀ ਆਪਾਂ ਉਹੋ ਜਿਹੇ ਭਾਅ ਨਹੀਂ ਹੈ ਤੇ ਦੇਣੀ ਵੀ ਭਾਅ ਨਹੀਂ, ਆਪਾਂ ਕੋਈ ਬਾਹਲਾ ਨਹੀਂ ਵੀ ਵੱਡੇ ਭਾਅ ਕਰਨੇ ਆ।
ਹੂੰ ਮੁੱਲ ਬਾਹਲਾ ਨਹੀਂ ਕਰਦੇ ਬਾਈ, ਕਹਿੰਦਾ ਜਮਾ ਜਾਇਜ਼ ਮੁੱਲ ਹੋਊ।
ਬਾਕੀ ਡਾਕਟਰ ਆ ਬੱਚਾ ਤੁਹਾਨੂੰ ਆਪੇ ਦੱਸੂਗਾ।
ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਹੁੰਦੇ ਆ। ਬੱਚੀ ਤਾਂ ਬਾਈ ਕੋਈ ਅਣੀ ਪੜੱਕੇ ਲੈ ਲੈਂਦਾ, ਚੰਗੀ ਜੀ ਲੱਗੇ ਬਾਈ ਕਹਿੰਦਾ ਆਪਾਂ ਲੈ ਲਈਦੀ ਆ, ਨਹੀਂ ਤਾਂ ਜ਼ਿਆਦਾਤਰ ਤਾਂ ਬਾਈ ਦਾ ਗਾਵਾਂ ਲੱਗਦੇ ਨੇ।
ਹਾਂ, ਬਾਕੀ ਡਾਕਟਰ ਤੂੰ ਐਂ ਦੇਖੀ, ਫੇਸ ਦੇਖ ਲਈ ਬੱਚੀ ਦਾ ਬਹੁਤ ਚੰਗਾ।
ਹੂੰ ਹੂੰ
ਤੇ ਬਾਕੀ ਡਾਕਟਰ ਜਦੋਂ ਆਪਾਂ ਮੁੱਲ ਕਰਿਆ, ਲੋਕ ਕਹਿੰਦੇ ਕਿ ਸੱਚੀ ਮੁੱਚੀ ਇਹ ਮੁੱਲ ਇੰਨਾ ਜਾਇਜ਼ ਕਿਵੇਂ ਕਰਿਆ, ਆਪਾਂ ਕੋਈ ਮੁੱਲ ਨਹੀਂ ਕਰਨਾ ਇਹਦਾ।
ਹੂੰ ਹੂੰ ਲੈ ਫੇਸ ਦੀ ਬਿਊਟੀ ਦੇਖ ਨਾ, ਕਮਾਲ ਦਾ, ਕਿਆ ਬਾਤ ਆ, ਬਰੀਡ ਬਹੁਤ ਹੈ ਯਾਰ ਬੱਚੇ ਚ ਨਾ।
ਹਾਂ, ਬਾਕੀ ਡਾਕਟਰ ਕੁਆਲਿਟੀ ਬਹੁਤ ਅੱਛੀ ਦੀ ਗੱਲ। ਬਾਕੀ ਡਾਕਟਰ ਬੱਚਾ ਹੈ ਬਹੁਤ ਚੰਗਾ, ਅੱਗੇ ਊਂ ਖਾ ਦੇ ਜਾਨ ਬੜੀ ਹੈ ਬੱਚੇ 'ਚ, ਤੇ ਬਾਕੀ ਖੜਨੀ ਖੁਰਨੀ ਬੱਚੇ ਦੀ ਜਿੰਨੀ ਕਹਿੰਦੇ ਉਨੀ ਚੰਗੀ ਹੈ।
ਹੂੰ ਸਹੀ ਗੱਲ ਆ।
ਲੈ
ਲੈ ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਕੱਦ ਵੀ ਚੰਗਾ ਹੈ।
ਲੈ ਬਾਕੀ ਡਾਕਟਰ ਕੱਦ ਦੇਖ ਲੈ ਬੱਚੇ ਦਾ।
ਹੂੰ ਸਹੀ ਗੱਲ,
ਆਪਾਂ ਮੁੱਲ ਨਹੀਂ ਵਾਲੇ ਕਰਦੇ ਡਾਕਟਰ, ਹੋਈ ਜਾਂਦੀ ਪੈਂਤੀ ਮੰਗੀ ਜਾਂਦਾ, ਕੋਈ ਤੀਹ ਮੰਗੀ ਜਾਂਦਾ, ਆਪਾਂ ਪੈਂਤੀ ਤੀਹ ਵੀ ਨਹੀਂ ਮੰਗਦੇ।
ਠੀਕ ਆ ਬਾਈ,
ਆਪਾਂ ਪਹਿਲੇ ਦੂਜੇ ਫੋਨ ਦੀ ਬੱਚਾ ਵੇਚਣਾ।
ਬਹੁਤ ਠੀਕ ਆ ਬਾਈ। ਹੂੰ ਤੇ ਨਗ ਸੀ ਭਰਾ ਕੋਲੇ ਪੰਜ ਛੇ ਤੇ ਛੇ ਦੇ ਛੇ ਹੀ ਲਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।